ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਡੀ ਵੀਡੀਓ ਦਾ ਟੌਪਿਕ ਹੈ ਜੀ,
ਸੰਗਰਾਂਦ ਵਾਲੇ ਦਿਨ ਅਜਿਹੀ ਕਿਹੜੀ ਚੀਜ਼ ਅਸੀਂ ਆਪਣੇ ਕੋਲ ਰੱਖੀਏ
ਤਾਂ ਜੋ ਸਾਰਾ ਸਾਲ ਪਾਤਸ਼ਾਹ ਦੀਆਂ ਮਿਹਰਾਂ ਬਰਕਤਾਂ ਬਰਸਦੀਆਂ ਹੀ ਰਹਿਣ, ਮਾਇਆ ਦੇ ਭੰਡਾਰੇ ਭਰਪੂਰ ਹੋ ਜਾਣ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ। ਜੋ ਵੀ ਜਾਣਕਾਰੀ ਅਸੀਂ ਆਪ ਜੀ ਨਾਲ ਸਾਂਝੀ ਕਰਦੇ ਹਾਂ, ਇਹ ਕੋਈ ਸਾਡੇ ਆਪਣੇ ਵਿਚਾਰ ਨਹੀਂ ਹਨ। ਇਹ ਸਭ ਗੁਰਸਿੱਖਾਂ ਪਾਸੋਂ, ਮਹਾਂਪੁਰਖਾਂ ਪਾਸੋਂ ਜਾਂ ਫਿਰ ਕਮਾਈ ਵਾਲੇ ਮਹਾਂਪੁਰਖਾਂ ਦੇ ਜੀਵਨ ਵਿੱਚੋਂ ਪ੍ਰਾਪਤ ਕੀਤੀ ਹੋਈ ਜਾਣਕਾਰੀ ਹੈ। ਅਸੀਂ ਕੋਈ ਗਿਆਨੀ ਜਾਂ ਪ੍ਰਚਾਰਕ ਨਹੀਂ ਹਾਂ। ਬਸ ਇੱਕ ਨਿਮਾਣੀ ਜਿਹੀ ਕੋਸ਼ਿਸ਼ ਇਹੀ ਹੈ ਕਿ ਗੁਰੂ ਸਾਹਿਬਾਂ ਦੀ ਵੱਧ ਤੋਂ ਵੱਧ ਵਡਿਆਈ ਹੋ ਸਕੇ।
ਸੰਗਰਾਂਦ ਦੇ ਸਬੰਧ ਵਿੱਚ ਅਸੀਂ ਬਹੁਤ ਸਾਰੀਆਂ ਵੀਡੀਓਜ਼ ਦੇਖਦੇ ਹੀ ਹਾਂ
ਕਿ ਆਪਣੇ ਘਰ ਵਿੱਚ ਇੱਕ ਇਹ ਚੀਜ਼ ਲੈ ਆਓ, ਫਿਰ ਤੁਹਾਨੂੰ ਸਾਰਾ ਸਾਲ ਮਾਇਆ ਦੀ ਕਮੀ ਨਹੀਂ ਹੋਵੇਗੀ। ਕਿ ਤੁਸੀਂ ਆਪਣੇ ਪਰਸ ਵਿੱਚ ਇੱਕ ਇਹ ਚੀਜ਼ ਰੱਖ ਲਓ ਤਾਂ ਤੁਹਾਡੇ ਘਰ ਮਾਇਆ ਵਿੱਚ ਬਹੁਤ ਵਾਧਾ ਹੋ ਜਾਵੇਗਾ। ਅਜਿਹੀਆਂ ਇੱਕ ਨਹੀਂ ਬਹੁਤ ਸਾਰੀਆਂ ਵੀਡੀਓਜ਼ ਦੇਖਦੇ ਹਾਂ। ਅੱਜ ਦੀ ਸਾਡੀ ਵੀਡੀਓ ਇਸੇ ਟੌਪਿਕ ਤੇ ਹੈ। ਬਹੁਤ ਸਾਰੇ ਲੋਕ ਅਜਿਹਾ ਕਹਿ ਦਿੰਦੇ ਹਨ ਕਿ ਤੁਸੀਂ ਬਾਣੀ ਦੀ ਇਹ ਪੰਕਤੀ ਲਿਖ ਕੇ ਆਪਣੇ ਪਰਸ ਵਿੱਚ ਰੱਖ ਲਓ, ਪਰ ਇਹ ਚੀਜ਼ ਬਿਲਕੁਲ ਗਲਤ ਹੈ। ਪਹਿਲੀ ਗੱਲ ਤਾਂ ਗੁਰੂ ਸਾਹਿਬਾਂ ਨੇ ਦਰਗਾਹੀ ਬਾਣੀ ਰਚੀ ਮਨੁੱਖੀ ਜੀਵਨ ਨੂੰ ਸੁਧਾਰਨ ਵਾਸਤੇ ਹੈ, ਮਨੁੱਖ ਨੂੰ ਦੇਵਤਾ ਬਣਾਉਣ ਵਾਸਤੇ ਇਹ ਬਾਣੀ ਰਚੀ ਗਈ ਹੈ। ਜਿਹੜੇ ਵੀ ਗੁਰੂ ਸਾਹਿਬਾਂ ਦੀ ਬਾਣੀ ਪੜ੍ਹਦੇ ਹਨ, ਪੜ੍ਹ ਕੇ ਹਿਰਦੇ ਵਿੱਚ ਵਸਾਉਂਦੇ ਹਨ, ਉਹ ਸਿੱਧਾ ਸੱਚਖੰਡ ਦਰਗਾਹ ਨੂੰ ਪਹੁੰਚ ਜਾਂਦੇ ਹਨ। ਸੋ ਬਾਣੀ ਤਾਂ ਮਨਾਂ ਵਿੱਚ ਵਸਾਉਣ ਲਈ ਹੁੰਦੀ ਹੈ, ਹਿਰਦਿਆਂ ਵਿੱਚ ਵਸਾਉਣ ਲਈ ਹੁੰਦੀ ਹੈ, ਬਾਣੀ ਪੜ੍ਹ ਕੇ ਅਮਲ ਕਰਨ ਲਈ ਹੁੰਦੀ ਹੈ। ਇਹਨਾਂ ਦੀਆਂ ਪੰਕਤੀਆਂ ਲਿਖ ਕੇ ਪਰਸ ਵਿੱਚ ਪਾਉਣਾ ਸਹੀ ਨਹੀਂ, ਕਿਉਂਕਿ ਜਦੋਂ ਆਪਾਂ ਕੋਈ ਬਾਣੀ ਜਾਂ ਗੁਰੂ ਸਾਹਿਬਾਂ ਦੀ ਕੋਈ ਤਸਵੀਰ ਪਰਸ ਵਿੱਚ ਰੱਖ ਲੈਂਦੇ ਹਾਂ, ਜ਼ਿਆਦਾਤਰ ਦੇਖਦੇ ਹਾਂ ਕਿ ਜੈਂਟਸ ਲੋਕ ਨੇ ਜਿਹੜੇ ਉਹ ਪਰਸ ਆਪਣੀ ਪਿਛਲੀ ਜੇਬ ਵਿੱਚ ਪਾ ਲੈਂਦੇ ਹਨ। ਫਿਰ ਜਦੋਂ ਬੈਠਦੇ ਹਨ ਤਾਂ ਉਹ ਫਿਰ ਤਸਵੀਰ ਜਾਂ ਬਾਣੀ ਦੀਆਂ ਪੰਕਤੀਆਂ ਥੱਲੇ ਆਉਂਦੀਆਂ ਹਨ, ਜੋ ਕਿ ਬਹੁਤ ਘੋਰ ਬੇਅਦਬੀ ਹੈ। ਇਸ ਲਈ ਆਪਣੇ ਪਰਸ ਦੇ ਵਿੱਚ ਗੁਰਬਾਣੀ ਦੀ ਪੰਕਤੀ ਲਿਖ ਕੇ ਪਾਉਣੀ ਜਾਂ ਕੋਈ ਗੁਰੂ ਸਾਹਿਬਾਂ ਦਾ ਸਰੂਪ ਆਪਣੇ ਪਰਸ ਵਿੱਚ ਰੱਖਣਾ ਠੀਕ ਨਹੀਂ। ਦੂਸਰਾ, ਕਈ ਮਾਈਆਂ ਬੀਬੀਆਂ ਇਸ ਤਰ੍ਹਾਂ ਕਰਦੀਆਂ ਹਨ ਕਿ ਆਪਣੇ ਪਰਸ ਵਿੱਚ ਨਿਤਨੇਮ ਦੀ ਜਾਂ ਸੁਖਮਨੀ ਸਾਹਿਬ ਦੀ ਪੋਥੀ ਨਾਲ ਰੱਖ ਲੈਂਦੇ ਹਨ। ਇਹ ਬਹੁਤ ਚੰਗੀ ਵਿਚਾਰ ਹੈ ਕਿ ਉਹ ਸੋਚਦੇ ਹਨ ਕਿ ਜਦੋਂ ਅਸੀਂ ਕਿਤੇ ਜਾਣਾ ਹੈ ਵੀ ਸਾਡੇ ਕੋਲ ਫ੍ਰੀ ਸਮਾਂ ਵੀ ਜੋ ਹੈ, ਅਸੀਂ ਉਸ ਵਿੱਚ ਪਾਠ ਕਰਾਂਗੇ।
ਇਹ ਬਹੁਤ ਚੰਗੀ ਗੱਲ ਹੈ, ਪਰ ਪਰਸ ਵਿੱਚ ਇੱਕ ਪੋਥੀ ਦੇ ਨਾਲ ਕੁਝ ਉਹੋ ਜਿਹਾ ਨਾ ਰੱਖੋ ਜਿਹਦੇ ਨਾਲ ਗੁਰੂ ਸਾਹਿਬਾਂ ਦੀ ਬਾਣੀ ਦੀ ਬੇਅਦਬੀ ਹੋਵੇ। ਜਿਸ ਤਰ੍ਹਾਂ ਕਈ ਲੇਡੀਜ਼ ਮੇਕਅਪ ਨਾਲ ਰੱਖਦੀਆਂ ਹਨ ਜਾਂ ਹੋਰ ਵੀ ਬਹੁਤ ਸਾਰੀਆਂ ਲੇਡੀਜ਼ ਦੇ ਜ਼ਰੂਰਤ ਦਾ ਸਮਾਨ ਜੋ ਕਿ ਪੂਰਾ ਸੁੱਚਾ ਤੇ ਪਵਿੱਤਰ ਨਹੀਂ ਮੰਨਿਆ ਜਾਂਦਾ। ਇਸ ਲਈ ਜੇਕਰ ਤੁਸੀਂ ਪੋਥੀ ਸਾਹਿਬ ਨੂੰ ਨਾਲ ਕਿਸੇ ਵੀ ਜਗ੍ਹਾ ਕੈਰੀ ਕਰਨਾ ਚਾਹੁੰਦੇ ਹੋ ਤਾਂ ਉਸ ਨੂੰ ਇੱਕ ਅਲੱਗ ਕਿੱਟ ਦੇ ਵਿੱਚ ਇੱਕ ਅਲੱਗ ਉਹਦੇ ਲਈ ਬੈਗ ਰੱਖ ਲਿਆ ਜਾਵੇ ਜੋ ਕਿ ਸੁੱਚਾ ਹੋਵੇ, ਕੇਵਲ ਪੋਥੀਆਂ ਲਈ ਹੋਵੇ। ਉਸ ਬੈਗ ਵਿੱਚ ਪੋਥੀ ਸਾਹਿਬ ਨੂੰ ਤੁਸੀਂ ਪਾ ਕੇ ਨਾਲ ਲੈ ਕੇ ਜਾ ਸਕਦੇ ਹੋ। ਬਾਣੀ ਦੀਆਂ ਪੰਕਤੀਆਂ ਜਾਂ ਫਿਰ ਗੁਰੂ ਸਾਹਿਬਾਂ ਦੇ ਸਰੂਪਾਂ ਨੂੰ ਪਰਸ ਵਿੱਚ ਬਿਲਕੁਲ ਨਾ ਰੱਖੋ। ਜੇਕਰ ਗੁਰੂ ਸਾਹਿਬਾਂ ਦੇ ਸਰੂਪ ਸਾਨੂੰ ਚੰਗੇ ਲੱਗਦੇ ਹਨ ਤਾਂ ਉਹਨਾਂ ਨੂੰ ਵਧੀਆ ਫਰੇਮ ਕਰਵਾ ਕੇ ਇੱਕ ਵੱਖਰਾ ਆਸਣ ਲਗਾ ਕੇ ਗੁਰੂ ਸਾਹਿਬ ਉਸ ਆਸਣ ਤੇ ਪ੍ਰਕਾਸ਼ ਕੀਤੇ ਜਾਣ। ਗੁਰੂ ਸਾਹਿਬਾਂ ਦਾ ਸਰੂਪ ਉੱਥੇ ਰੱਖਿਆ ਜਾਵੇ ਅਤੇ ਸਰੂਪ ਅੱਗੇ ਬੈਠ ਕੇ ਬਾਣੀ ਪੜ੍ਹੀ ਜਾਵੇ, ਗੁਰੂ ਸਾਹਿਬਾਂ ਨੂੰ ਹਾਜ਼ਰ ਮੰਨ ਕੇ ਸੇਵਾ ਕੀਤੀ ਜਾਵੇ ਤਾਂ ਉਸ ਦਾ ਫਲ ਕਈ ਗੁਣਾ ਵੱਧ ਮਿਲਦਾ ਹੈ। ਇੱਕ ਵਾਰ ਬਾਬਾ ਈਸ਼ਰ ਸਿੰਘ ਜੀ ਕਿਸੇ ਨਗਰ ਵਿੱਚ ਦੀਵਾਨ ਲਗਾਉਣ ਗਏ। ਅਖੀਰਲੇ ਦੀਵਾਨ ਵਾਲੇ ਦਿਨ ਜਦੋਂ ਬਾਬਾ ਜੀ ਵਾਪਸ ਨਾਨਕਸਰ ਵੱਲ ਨੂੰ ਜਾਣ ਲੱਗੇ ਤਾਂ ਇੱਕ ਮਾਤਾ ਨੇ ਆ ਕੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਬਿਲਕੁਲ 10 ਕਦਮਾਂ ਦੀ ਦੂਰੀ ਤੇ ਹੀ ਸਾਡਾ ਘਰ ਹੈ, ਆਪ ਜੀ ਕਿਰਪਾ ਕਰਕੇ ਸਾਡੇ ਘਰ ਜ਼ਰੂਰ ਚਰਨ ਪਾਓ। ਬਾਬਾ ਜੀ ਬਚਨ ਕਰਨ ਲੱਗੇ, ਨਹੀਂ ਮਾਤਾ, ਸਾਡਾ ਨਿਤਨੇਮ ਦਾ ਸਮਾਂ ਹੈ। ਪਰ ਉਸ ਮਾਤਾ ਨੇ ਬਹੁਤ ਬੇਨਤੀਆਂ ਅਰਜ਼ੋਈਆਂ ਕੀਤੀਆਂ ਕਿ ਬਾਬਾ ਜੀ, ਸਾਡੇ ਘਰੇ ਪਤਾ ਨਹੀਂ ਕਿਹੜੇ ਭੂਤ ਪ੍ਰੇਤ ਹਨ, ਸਾਨੂੰ ਤਾਂ ਸਾਰੇ ਪਰਿਵਾਰ ਨੂੰ ਨੀਂਦ ਨਹੀਂ ਆਉਂਦੀ, ਤੁਸੀਂ ਕਿਰਪਾ ਕਰਕੇ ਸਾਡੇ ਘਰ ਇੱਕ ਵਾਰ ਜ਼ਰੂਰ ਚਰਨ ਪਾਓ। ਮਾਤਾ ਦੀ ਭਾਵਨਾ ਨੂੰ ਦੇਖ ਕੇ ਬਾਬਾ ਜੀ ਨੇ ਹਾਂ ਕਰ ਦਿੱਤੀ। ਚਲੋ ਮਾਤਾ ਦੇ ਪਰਿਵਾਰ ਵਾਲੇ ਅੱਗੇ ਅੱਗੇ ਲੱਗ ਗਏ ਅਤੇ ਬਾਬਾ ਜੀ ਨੂੰ ਆਪਣੇ ਘਰੇ ਲੈ ਗਏ। ਜਦੋਂ ਬਾਬਾ ਜੀ ਉਸ ਘਰ ਦੇ ਅੰਦਰ ਐਂਟਰ ਹੋਏ ਤਾਂ ਇੱਕਦਮ ਹੀ ਬਾਬਾ ਜੀ ਦੀ ਨਿਗਾਹ ਇੱਕ ਕੈਲੰਡਰ ਤੇ ਪਈ। ਉਸ ਕੈਲੰਡਰ ਤੇ ਬਹੁਤ ਮਿੱਟੀ ਜੰਮੀ ਹੋਈ ਸੀ। ਬਾਬਾ ਜੀ ਨੇ ਜਾਂਦਿਆਂ ਹੀ ਉਹ ਕੈਲੰਡਰ ਜਾ ਕੇ ਲਾਹ ਲਿਆ ਅਤੇ ਮਾਤਾ ਨੂੰ ਬਚਨ ਕਰਨ ਲੱਗੇ ਕਿ ਮਾਤਾ, ਆ ਮੇਰੇ ਖਸਮ ਦਾ ਸਰੂਪ ਹੈ। ਉਸ ਕੈਲੰਡਰ ਤੇ ਗੁਰੂ ਨਾਨਕ ਪਾਤਸ਼ਾਹ ਦਾ ਸਰੂਪ ਬਣਿਆ ਹੋਇਆ ਸੀ। ਬਾਬਾ ਜੀ ਨੇ ਆਪਣੇ ਗਲ ਵਿੱਚੋਂ ਪਰਨਾ ਲਾਹ ਕੇ ਉਹ ਸਰੂਪ ਸਾਫ਼ ਕਰਦਿਆਂ ਹੋਇਆਂ ਕਿਹਾ ਕਿ ਮਾਤਾ, ਤੁਸੀਂ ਗੁਰੂ ਸਾਹਿਬਾਂ ਦੇ ਸਰੂਪ ਦਾ ਸਤਿਕਾਰ ਨਹੀਂ ਕਰਦੇ, ਦੇਖੋ ਕਿਤਨੀ ਮਿੱਟੀ ਜੰਮੀ ਹੋਈ ਹੈ, ਤੁਸੀਂ ਸਾਡਾ ਇੱਕ ਬਚਨ ਮੰਨੋ, ਗੁਰੂ ਸਾਹਿਬਾਂ ਦੇ ਸਰੂਪ ਨੂੰ ਜੜਵਾ ਲਓ ਅਤੇ ਇੱਕ ਵੱਖਰੀ ਨਵੀਂ ਮੰਜੀ ਤੇ ਗੁਰੂ ਸਾਹਿਬਾਂ ਦਾ ਆਸਣ ਲਗਾ ਲਓ, ਉੱਥੇ ਗੁਰੂ ਸਾਹਿਬਾਂ ਦਾ ਇਹ ਸਰੂਪ ਰੱਖੋ ਤੇ ਸਾਰਾ ਪਰਿਵਾਰ ਰਲ ਕੇ ਸੇਵਾ ਕਰੋ। ਮਾਤਾ ਨੇ ਸਤ ਬਚਨ ਕਿਹਾ ਤੇ ਬਾਬਾ ਜੀ ਨੂੰ ਫੇਰ ਬੇਨਤੀ ਕੀਤੀ, ਬਾਬਾ ਜੀ ਸਾਡੇ ਸਾਰੇ ਘਰ ਵਿੱਚ ਚਰਨ ਪਾ ਦਿਓ। ਜਦੋਂ ਬਾਬਾ ਜੀ ਅੱਗੇ ਵਧੇ ਤਾਂ ਮਾਤਾ ਇੱਕ ਕਮਰੇ ਵੱਲ ਇਸ਼ਾਰਾ ਕਰਕੇ ਕਹੇ ਕਿ ਬਾਬਾ ਜੀ, ਇਸ ਕਮਰੇ ਵਿੱਚ ਤਾਂ ਸਾਨੂੰ ਬਹੁਤ ਹੀ ਡਰ ਲੱਗਦਾ ਹੈ, ਕਦੇ ਨੀਂਦ ਨਹੀਂ ਆਉਂਦੀ। ਉਹ ਉਸ ਮਾਤਾ ਦੇ ਲੜਕੇ ਦਾ ਕਮਰਾ ਸੀ।
ਜਦੋਂ ਬਾਬਾ ਜੀ ਉਸ ਕਮਰੇ ਵਿੱਚ ਐਂਟਰ ਹੋਏ ਤਾਂ ਮਾਤਾ ਜਲਦੀ ਨਾਲ ਉਸ ਕਮਰੇ ਦੀਆਂ ਕੰਧਾਂ ਤੇ ਲੱਗੇ ਲੜਕੀਆਂ ਦੇ ਪੋਸਟਰ ਨੂੰ ਉਤਾਰਨ ਲੱਗ ਗਈ ਅਤੇ ਆਪਣੇ ਲੜਕੇ ਨੂੰ ਬੁਰਾ ਭਲਾ ਕਹਿਣ ਲੱਗ ਗਈ। ਤਾਂ ਬਾਬਾ ਜੀ ਉਸ ਨੂੰ ਸੁਮੱਤ ਬਖਸ਼ਣ ਲੱਗੇ ਕਿ ਮਾਤਾ, ਇੱਥੇ ਤੁਹਾਨੂੰ ਕੀ ਨੀਂਦ ਆਉਣੀ ਹੈ, ਇੱਥੇ ਭੂਤਨੀਆਂ ਦੀਆਂ ਤਾਂ ਤੁਸੀਂ ਤਸਵੀਰਾਂ ਲਗਾਈਆਂ, ਵੀ ਜੇ ਤੁਸੀਂ ਸਾਰਾ ਪਰਿਵਾਰ ਸੁੱਖ ਦੀ ਨੀਂਦ ਸੌਣਾ ਚਾਹੁੰਦੇ ਹੋ ਤਾਂ ਗੁਰੂ ਨਾਨਕ ਪਾਤਸ਼ਾਹ ਦੀ ਹਾਜ਼ਰ ਮੰਨ ਕੇ ਸੇਵਾ ਕਰੋ ਅਤੇ ਗੁਰੂ ਸਾਹਿਬਾਂ ਦੀ ਬਾਣੀ ਵੱਧ ਤੋਂ ਵੱਧ ਪੜ੍ਹੋ, ਫੇਰ ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਵਰਤੇਗੀ। ਸੋ ਉਸ ਤੋਂ ਉਪਰੰਤ ਉਸ ਪਰਿਵਾਰ ਨੇ ਇਸੇ ਤਰ੍ਹਾਂ ਕੀਤਾ ਤੇ ਗੁਰੂ ਨਾਨਕ ਪਾਤਸ਼ਾਹ ਦਾ ਸਰੂਪ ਜੜਵਾ ਕੇ ਉਸ ਦੀ ਸੇਵਾ ਕਰਨ ਲੱਗੇ। ਅਤੇ ਅਗਲੀ ਵਾਰ ਜਦੋਂ ਦੀਵਾਨ ਸਜੇ ਤਾਂ ਉਸ ਮਾਤਾ ਨੇ ਬਾਬਾ ਜੀ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਕਿਹਾ ਕਿ ਬਾਬਾ ਜੀ, ਤੁਹਾਡੀ ਮਿਹਰ ਹੋ ਗਈ, ਸਾਡੇ ਘਰ ਵਿੱਚ ਸੁੱਖ ਸ਼ਾਂਤੀ ਵਰਤਣ ਲੱਗ ਗਈ ਹੈ। ਬਾਬਾ ਜੀ ਨੇ ਉਸ ਮਾਤਾ ਨੂੰ ਬਚਨ ਕੀਤਾ ਕਿ ਸੁੱਖ ਤਾਂ ਨਾਮ ਵਿੱਚ ਹੀ ਹੈ। ਹਰ ਕੋ ਨਾਮ ਸਦਾ ਸੁਖਦਾਈ, ਜਾ ਕੋ ਸਿਮਰ ਅਜਾਮਲ ਉਧਰਿਓ ਗਨਕਾ ਹੁਗਤ ਪਾਈ। ਸੋ ਸਾਨੂੰ ਵੀ ਗੁਰੂ ਸਾਹਿਬਾਂ ਤੇ ਮਹਾਂਪੁਰਖਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਚਾਹੀਦਾ ਹੈ। ਸੋ ਬਹੁਤ ਸਾਰੇ ਲੋਕ ਇਹੋ ਜਿਹੇ ਹਨ ਜੋ ਗੁਰੂ ਸਾਹਿਬਾਂ ਨੂੰ ਮੰਨਦੇ ਹਨ ਅਤੇ ਇਹ ਸੋਚਦੇ ਹਨ ਕਿ ਅਸੀਂ ਨਵੇਂ ਸਾਲ ਦਾ ਆਰੰਭ ਗੁਰੂ ਸਾਹਿਬਾਂ ਦੇ ਦਰਸ਼ਨ ਕਰਕੇ ਕਰਨਾ ਹੈ। ਇਹ ਸਭ ਤੋਂ ਉੱਤਮ ਵਿਚਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।